ਕਿਉਂ?
ਮਾਂ ਦੇ ਛਾਬੇ ਵਿੱਚੋਂ ਪੱਕੀ ਪਕਾਈ ਖਾਣੀ ਬੜੀ ਸੌਖੀ ਆ। ਅੱਜ ਮੈਂ ਆਪ ਬਣਾ ਕੇ ਖਾਊਂਗਾ ਆਪ।
ਗੱਲ ਆ ਜੀ।
ਜਿਹੜੀਆਂ ਕੰਮ ਵਾਲੀਆਂ ਹੁੰਦੀਆਂ,
ਕੰਮ ਵਾਲੀਆਂ ਹੁੰਦੀਆਂ। ਨਹੁੰ ਤੇਰੀ ਟਰੈਕਟਰ ਚਲਾਈ ਜਾਂਦੀ, ਗੱਲ ਕੋਈ ਰੋਕ ਲੈ ਇਹਨੂੰ ਆਪਣੇ ਘਰ ਦੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਇਸ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਜਿੱਦਾਂ ਕਿ ਅੱਜ ਆਪਾਂ ਗੱਲ ਕਰਦੇ ਹਾਂ Gursharan sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ Gursharan sandhu, balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਬਾਕੀ ਗਾਇਸ, ਇਹਨਾਂ ਨੇ ਕੁਝ ਸਨੈਪਚੈਟ ਤੇ ਸਟੋਰੀ ਸ਼ੇਅਰ ਕੀਤੀਆਂ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
Good morning friends.
ਆਣ ਕੇ ਰੋਟੀ ਖਾ ਲਾ ਵੇ ਤੱਤੀ ਤੱਤੀ।
ਮੈਂ ਨਹੀਂ ਖਾਣੀ।
ਕਿਉਂ?
ਮਾਂ ਦੇ ਛਾਬੇ ਵਿੱਚੋਂ ਪੱਕੀ ਪਕਾਈ ਖਾਣੀ ਬੜੀ ਸੌਖੀ ਆ। ਅੱਜ ਮੈਂ ਆਪ ਬਣਾ ਕੇ ਖਾਊਂਗਾ ਆਪ।
ਆਲੂਆਂ ਵਾਲੀਆਂ ਜੇ ਖਾਣੀਆਂ ਤਾਂ।
ਚੱਲ ਕੱਲ ਤੋਂ ਆਪਾਂ ਆਪ ਬਣਾ ਕੇ ਖਾਵਾਂਗੇ, ਅੱਜ ਖਾ ਲੈਣਾ ਫਿਰ। ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਆਲੂ ਵਾਲੀਆਂ ਇਹ ਨਹੀਂ ਬਣਾਉਣੀਆਂ ਆਉਂਦੀਆਂ ਮੈਨੂੰ ਯਾਰ। ਕੱਲ ਤੋਂ ਆਪਾਂ ਆਪ ਬਣਾਵਾਂਗੇ। Good morning.
ਸਹੀ ਗੱਲ ਆ ਜੀ।
ਜਿਹੜੀਆਂ ਕੰਮ ਵਾਲੀਆਂ ਹੁੰਦੀਆਂ, ਕੰਮ ਵਾਲੀਆਂ ਹੁੰਦੀਆਂ।
ਕੰਮ ਵਾਲੀਆਂ ਹੁੰਦੀਆਂ
ਜਿਹੜੇ ਸੀਰੀ ਹੁੰਦੇ ਨਾ ਘਰ ਦੇ ਸੀਰੀ, ਇਹਨਾਂ ਬਿਨਾਂ ਵੀ ਕੁਝ ਨਹੀਂ ਬਣ ਸਕਦਾ। ਜਿਹੜੇ ਇਹ ਕੰਮ ਵਾਲੇ ਆ, ਜੇ ਨਾ ਹੋਣ,
ਉਹ ਸੀਰੀ ਤੁਸੀਂ ਆ, ਸੀਰੀ ਸਾਡੇ ਫੋਨ 'ਚ ਆ।
ਇੱਕ ਮੋਟਾ
ਜਦੋਂ ਕਹਿੰਦਾ ਤੋਬਾ ਤੋਬਾ, ਮੰਮੀ ਜੀ ਕੀ ਹੋ ਗਿਆ? ਮਾਤਾ ਕੀ ਹੋ ਗਿਆ?
ਮੋੜ ਕੇ ਸਿੱਧਾ।
ਨਹੁੰ ਤੇਰੀ ਟਰੈਕਟਰ ਚਲਾਈ ਜਾਂਦੀ, ਗੱਲ ਕੋਈ ਰੋਕ ਲੈ ਇਹਨੂੰ। ਇਹ ਲਊ ਅੱਜ ਕਿਸੇ ਨੂੰ ਲੱਕੋਂ। ਇਹ ਉਹ ਗੇਰ ਫਸ ਗਈ, ਇਹ ਉਹ ਗੇਰ ਫਸ ਗਈ, ਲੈ ਗਈ ਲੱਕੋਂ। ਓ ਹੋ ਹੋ ਹੋ, ਮਾਤੇ ਬਚਾਓ ਇਹ ਤੋਂ, ਇਹ ਕੰਧਾਂ ਕੋਲੇ ਢਾਊ ਅੱਜ ਆਪਣੇ ਘਰ ਦੇ। ਇਹ ਲੈ ਗਈ, ਲੈ ਗਈ, ਓ ਗਈ ਗਈ ਗਈ।
ਫਿਰ ਵੱਜਣਗੇ ਵਾਪਸ ਹੁੰਦੀ ਗਈ ਅੱਗੇ।
ਹਾਂ ਹਾਂ, ਬੈਕ ਕਰ, ਮਾਰ ਬੈਕ ਗੇਅਰ ਨੂੰ, ਮਾਰ ਬੈਕ ਗੇਅਰ। ਗੇਅਰ ਹੀ ਬੜੇ ਔਖੇ ਹੋ ਗਏ ਪਾਉਂਦੀਆਂ। ਇਹ ਉਹ ਲੈ, ਕੋਈ ਚੱਕਰ ਹੀ ਨਹੀਂ ਯਾਰ, ਇਧਰ ਪਰਵਾਹ ਹੀ ਕੋਈ ਨਹੀਂ। ਗੱਗੂ, ਤੂੰ ਕੀ ਕਹਿਣਾ ਚਾਹੇਗਾ? ਪਰਵਾਹ ਹੀ ਕੋਈ ਨਹੀਂ।
ਕੋਈ ਦਿਮਾਗ ਕੰਮ ਕਰਦਾ ਹੀ ਨਹੀਂਗਾ। ਇਹ ਉਧਰ ਤਾਂ ਸਾਰਾ ਗਾਡਰ ਤੋਂ ਪਛਾਂ ਦੀ ਪਛਾਂ ਬਾਹਰ ਨਿਕਲ ਆਉਣੀ ਹੈ ਤੇਰੀ।
ਤੈਨੂੰ ਆਉਂਦੀ?
ਤੈਨੂੰ ਆਉਂਦੀ ਆ। ਐ ਆ ਆ ਕਰਕੇ ਬੋਲ ਇਹਨਾਂ ਨੂੰ। ਕੁੱਤੇ ਵਾਂਗੂ ਨਹੀਂ ਕਰਨ ਨੂੰ ਕਿਹਾ ਸੀ, ਮੱਝਾਂ ਵਾਂਗੂ ਕਰਨ ਨੂੰ ਕਿਹਾ।
ਆ ਬਰਾਊਨ ਗਰਲ ਕਿੱਥੇ ਬੈਠੀ ਆ? ਬਦਤਮੀਜ਼ੀ, ਇੱਥੇ ਕਿਉਂ ਬੈਠੀ ਆ? ਵੇਖ ਕਿੱਦਾਂ ਕਰਦੀ ਆ। ਆਓ ਪਰ ਉੱਠ ਵੀ ਨੈਂਸੀ, ਉੱਠ ਵੀ।
ਆਵੇ, ਆ ਗਏ, ਆ ਗਈ। ਇਹ ਤੂੰ ਵੀ ਪਈ ਪੂਰੀ। ਓਏ ਆ ਕੀ ਕਰੀ ਜਾਂਦਾ ਏ?
ਇਹਨਾਂ ਚਾਰ ਪੱਟ ਕੇ ਸੱਟ ਜਾਣੇ, ਇਹਨਾਂ ਨੇ ਕਹਿਣਾ ਸਾਲਾ ਚਾਰ ਤਾਂ ਸਵੇਰੇ ਪੱਟਿਆ ਸੀ, ਫੇਰ ਪੱਟ ਗਿਆ ਤੂੰ।
ਇਹਨਾਂ ਨੇ ਕਹਿਣਾ ਚੋਰੀ ਹੋਇਆ ਜੀ, ਘਰੋਂ ਹੀ ਕੋਈ ਚੋਰੀ ਕਰਕੇ ਲੈ ਗਿਆ ਚਾਰ। ਲੈ ਦੱਸ। ਅੱਛਾ, ਆਹ ਸੰਦ ਰੱਖਿਆ ਪਰ ਪੱਟਣ ਲਈ ਚਾਰ।
ਆਪਣੇ ਕੋਲ ਪੰਜੇ ਆ, ਇਹਨਾਂ ਕੋਲ ਆਹ ਰੱਖਿਆ।
ਇਹ ਮਾੜੇ, ਇਹ ਫਿਰ ਥੋੜਾ ਚਾਰ ਪਾਉਣਾ ਹੁੰਦਾ ਨਾ ਇਹਨਾਂ ਨੇ।
ਜੋ ਆਪਣੇ ਕੋਲ ਪੰਜੇ ਆ।
ਲੈ ਵੇਖ ਲਓ, ਇੰਨਾ ਮਜ਼ਬੂਤ ਹੋ ਜਾਂਦਾ ਬਈ ਇਹ। ਅਸਲ ਦੇ ਵਿੱਚ ਨਾ ਇੰਨਾ ਜ਼ਿਆਦਾ ਮਜ਼ਬੂਤ ਹੋ ਜਾਂਦਾ। ਵੇਖ ਲਓ, ਆ ਵੇਖ ਲਓ।
ਜਿਹੜੇ ਕਹਿੰਦੇ ਸਾਈਲੇਜ ਦਾ ਕੀ ਹੈ, ਸਾਈਲੇਜ।
ਸਾਈਲੇਜ ਤਾਂ ਸਿਰਾ, ਜੇ ਇੰਨਾ ਨੱਪ ਕੇ ਪਾਇਆ ਹੋਵੇ ਨਾ। ਆ ਵੇਖ ਲਓ, ਉੱਪਰੋਂ ਵੀ ਵੇਖ ਲਓ, ਇਹ ਕਿਤੋਂ ਨਹੀਂ ਗਲਿਆ ਯਾਰ ਅਚਾਰ, ਠੀਕ ਕਿ ਨਹੀਂ?
ਇਹਦੇ ਨਾਲ ਗਰਮੀ ਲੱਗ ਜੂ, ਮੈਨੂੰ ਠੰਡ ਲੱਗਦੀ ਸੀ ਉੱਥੇ।
ਹਾਂ, ਠੰਡ ਲੱਗਦੀ ਪਈ ਤੈਨੂੰ। ਸਤਿ ਸ਼੍ਰੀ ਅਕਾਲ ਮਾਤਾ ਜੀ। ਆ ਤੁਹਾਡਾ ਅਚਾਰ ਭਰ ਭਰ ਸੱਟੀ ਜਾਂਦਾ, ਇਹਨੇ ਉੱਲੀ ਲਵਾ ਦੇਣੀ ਇਹਨੂੰ ਗਰੀਬ ਨੂੰ ਜੇ ਨਹੀਂ ਲੱਗੀ ਤੇ। ਹਾਂ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu ਤੇ Gursharan sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਾਕੀ ਗਾਇਸ, ਇੱਦਾਂ ਦੀਆਂ ਇਹਨਾਂ ਦੀ ਹੋਰ ਅਪਡੇਟਸ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।